ਧਰਮ ਦੇ ਨਾਂ ਤੇ ਧੰਦਾ ਕਰਨ ਵਾਲੇ ਪਾਸਟਰ ਬਰਜਿੰਦਰ ਦਾ ਹੋਇਆ ਖੁਲਾਸਾ। ਪਾਸਟਰ ਬਰਜਿੰਦਰ ਦੀ ਆਪਾਂ ਕੁੰਡਲੀ ਅੱਜ ਖੋਲਾਂਗੇ ਵੀ ਇਹ ਹੈ ਕੌਣ ਸੀ, ਕਿੱਥੋਂ ਆਇਆ ਸੀ, ਕੀ ਕਰਦਾ ਸੀ। ਇਹਨੇ ਧਰਮ ਦੇ ਨਾਂ ਤੇ ਬੜੀਆਂ ਹੀ ਔਰਤਾਂ ਨਾਲ ਬਲਾਤਕਾਰ ਕੀਤੇ, ਜਿਹੜੇ ਕਿ ਕੁਝ ਤਾਂ ਸਾਬਤ ਹੋ ਚੁੱਕੇ ਨੇ। ਹੁਣ ਕੱਲ੍ਹ ਹੀ ਪਤਾ ਲੱਗਾ ਵੀ ਰੋਂਦਾ ਸੀ ਜਦੋਂ ਉਮਰ ਕੈਦ ਦੀ ਸਜ਼ਾ ਜੱਜ ਸਾਹਿਬ ਨੇ ਸੁਣਾਈ। ਕਹਿੰਦਾ ਮੇਰੀ ਲੱਤ ਟੁੱਟੀ ਹੋਈ, ਮੇਰੇ ਸਰੀਆ ਪਿਆ ਹੋਇਆ, ਮੇਰਾ ਪਰਿਵਾਰ ਪਿੱਛੇ ਆ, ਮੈਂ ਇੱਕ ਸਮਾਜ ਸੇਵੀ ਆ, ਤਰਲੇ ਲੈ ਰਿਹਾ ਸੀ। ਉਹੀ ਜਿਹੜਾ ਕਹਿੰਦਾ ਸੀ ਕਿ मैं तुम्हारे को छुड़वा देता हूँ, जेल से निकाल देता हूँ। ਇੱਕ ਵੀਡੀਓ 'ਚ ਵੀ ਕਹਿ ਰਿਹਾ ਇੱਕ ਔਰਤ ਨੂੰ, ਚਾਹੇ ਚਾਰ ਕਤਲ ਕਰ ਦੋ, ਮੈਂ ਛੁਡਵਾ ਦੂੰਗਾ। ਇਹੋ ਜਿਹੇ ਬੰਦਰ, ਇਹੋ ਜਿਹੇ ਚਮਤਕਾਰੀ ਬੰਦਿਆਂ ਨੂੰ ਤੁਸੀਂ ਦੇਖੋ ਕਿਸ ਤਰ੍ਹਾਂ ਹੁਣ ਆਪਣੇ ਆਪ ਨੂੰ ਛੁਡਾ ਕੇ ਦਿਖਾਏ ਆ। ਇਸ ਤੋਂ ਪਹਿਲਾਂ ਇੱਕ ਹੋਰ ਰਾਮ ਰਹੀਮ ਹੁੰਦਾ ਹੁੰਦਾ ਸੀ, ਉਹ ਵੀ ਕਹਿੰਦਾ ਹੁੰਦਾ ਸੀ ਮਤਲਬ ਕਿ मेरे को कौन पकड़ सकता है ਜਾਂ ਮੇਰੇ ਮੇਰੇ पे कौन कार्रवाई कर सकता है, मैं तो बाबा हूँ। ਤੇ ਜਿਹੜੇ ਉਹਦੇ ਅਨੁਯਾਈ ਸੀ, ਉਹ ਕਹਿੰਦੇ ਸੀ ਸਾਡਾ ਬਾਬਾ ਤਾਂ ਜੇਲ੍ਹ 'ਚ ਰਹਿ ਹੀ ਨਹੀਂ ਸਕਦਾ, ਉਹ ਤਾਂ ਜੇਲ੍ਹ 'ਚੋਂ ਬਾਹਰ ਆ ਜਾਊਗਾ। ਉਹ ਵੀ ਜੇਲ੍ਹ 'ਚ ਗਿਆ। ਇਹ ਜਿਹੜੇ ਧਰਮ ਦੇ ਠੇਕੇਦਾਰ ਹੁੰਦੇ ਆ, ਪਾਸਟਰ ਬਜਿੰਦਰ ਵਰਗੇ ਔਰ ਰਾਮ ਰਹੀਮ ਵਰਗੇ, ਇਹਨਾਂ ਨੂੰ ਫਿਰ ਜੇਲ੍ਹਾਂ ਜਦੋਂ ਮਿਲਦੀਆਂ ਨੇ ਤੇ ਫਿਰ ਰੋਂਦੇ ਨੇ। ਉਦੋਂ ਰਾਮ ਰਹੀਮ ਵੀ ਰੋਇਆ ਸੀ ਤੇ ਇਹ ਵੀ ਕੱਲ ਰੋਇਆ ਕੋਰਟ ਦੇ ਵਿੱਚ ਕਿ ਮੈਨੂੰ ਛੱਡ ਦਿਓ। ਹੁਣ ਤੋਂ ਆਪਾਂ ਗੱਲ ਕਰਦੇ ਹਾਂ ਵੀ ਪਾਸਟਰ ਬਰਜਿੰਦਰ ਹੈ ਕੌਣ ਸੀ। ਇਹ ਹਰਿਆਣੇ ਦਾ ਰਹਿਣ ਵਾਲਾ, ਉੱਨੀ ਸੌ ਬਿਆਸੀ ਚ ਇਹਦਾ ਜਨਮ ਹੋਇਆ ਸੀ ਯਮੁਨਾਨਗਰ ਦੇ ਵਿੱਚ, ਤੇ ਉੱਥੋਂ ਹੀ ਇਹ ਬੰਦਾ ਕੱਲਾ ਬਲਾਤਕਾਰੀ ਨਹੀਂ, ਇਹ ਸ਼ੁਰੂ ਤੋਂ ਹੀ ਕ੍ਰਿਮੀਨਲ ਰਿਹਾ। ਇਹਨੇ ਸਭ ਤੋਂ ਪਹਿਲਾਂ ਜੇਲ੍ਹ ਕੱਟੀ ਸੀ ਇੱਕ ਮਰਡਰ ਕੇਸ ਦੇ ਵਿੱਚ। ਉਸ ਤੋਂ ਬਾਅਦ ਇਹ ਦੋ ਹਜ਼ਾਰ ਸਨ ਦੇ ਵਿੱਚ ਇਹਨੇ ਮਰਡਰ ਕੀਤਾ ਸੀ ਤੇ ਉਹ ਤੋਂ ਬਾਹਰ ਆਂਦਾ ਤੇ ਜ਼ਮਾਨਤ ਤੋਂ ਆਉਣ ਤੋਂ ਬਾਅਦ ਇਹ ਦੋ ਹਜ਼ਾਰ ਬਾਰਾਂ ਦੇ ਵਿੱਚ ਇਸ ਲਾਈਨ ਦੇ ਵਿੱਚ ਆ ਜਾਂਦਾ ਹੈ, ਪ੍ਰੇਅਰ ਕਰਨ ਵਾਲਿਆਂ ਦੇ ਵਿੱਚ, ਚਮਤਕਾਰ ਦਿਖਾਉਣ ਵਾਲਿਆਂ ਵਿੱਚ, ਲੋਕਾਂ ਨੂੰ ਭਰਮ ਵਿੱਚ ਪਾਉਣ ਵਾਲਿਆਂ 'ਚ। ਇਹ ਬੰਦਾ ਇਹ ਕੰਮ ਸਟਾਰਟ ਕਰ ਦਿੰਦਾ, ਉਹ ਕ੍ਰਿਸਚਨ ਧਰਮ ਨਾਲ ਜੁੜ ਜਾਂਦਾ। ਨਾਮ ਕ੍ਰਿਸ਼ਨਾ ਦਾ, ਪਰ ਕੰਮ ਆਪਣਾ ਧੰਦਾ ਚਲਾ ਲੈਂਦਾ। ਧੰਦੇ ਦੇ ਅਨੁਸਾਰ ਇਹ ਲੋਕਾਂ ਦੀਆਂ ਬੱਚਿਆਂ ਨਾਲ, ਬੱਚੀਆਂ ਨਾਲ ਬਲਾਤਕਾਰ ਕਰਦਾ, ਲੋਕਾਂ ਨਾਲ ਧੋਖੇ ਕਰਦਾ। ਅਜੇ ਤੱਕ ਤਾਂ ਬਹੁਤ ਖੁਲਾਸੇ ਹੋਣੇ ਬਾਕੀ ਨੇ। ਜਿਹੜੇ ਇਹਨਾਂ ਦੇ ਰਿਸ਼ਤੇਦਾਰ ਜਾਂ ਭੈਣ ਭਰਾ ਨੇ, ਉਹਨਾਂ ਨੂੰ ਵੀ ਬਹੁਤ ਕੁਝ ਪਤਾ ਹੈ। ਪਰ ਗੱਲ ਆਪਾਂ ਇੱਥੇ ਕਰਾਂਗੇ ਕਿ ਇਹ ਹਿੰਮਤ ਕਰਕੇ ਇੱਕ ਲੇਡੀਜ਼ ਅੱਗੇ ਆਉਂਦੀ ਆ ਤੇ ਇਹਦੇ ਖੁਲਾਸੇ ਕਰਦੀ ਆ ਤੇ ਇਹਦੇ ਤੇ ਕਾਰਵਾਈ ਹੁੰਦੀ ਆ। ਇਹ ਉਹੀ ਬਰਜਿੰਦਰ ਪਾਸਟਰ ਹੈ ਜਿਹੜਾ ਸਟੇਜਾਂ ਤੋਂ ਕਹਿੰਦਾ ਹੁੰਦਾ ਸੀ ਮੈਂ ਜਿਹੜਾ ਮਰਜ਼ੀ ਰੋਗ ਠੀਕ ਕਰ ਦਾਂਗਾ, ਮੈਂ ਇਹ ਕਰ ਦਾਂਗਾ। ਹੁਣ ਜੇਲ੍ਹ ਚੋਂ ਬਾਹਰ ਆ ਕੇ ਦਿਖਾਵੇ ਹਾਂ। ਉੱਥੇ ਕੋਈ ਜੱਜ ਸਾਹਿਬ ਸਾਹਮਣੇ ਤਰਲੇ ਲੈ ਰਿਹਾ ਸੀ ਕਿ ਮੈਨੂੰ ਛੱਡ ਦਿਓ, ਮੈਂ ਤੇ ਸਮਾਜ ਸੇਵੀ ਆ, ਮੈਂ ਤੇ ਇਹ ਕਰਦਾ ਹਾਂ। ਇਹ ਧੰਦੇ ਦਾ ਖੁਲਾਸਾ ਇੱਕ ਦਿਨ, ਜੇ ਮੈਂ ਇੱਕ ਗੱਲ ਹੁਣ ਇੱਥੋਂ ਸਿੱਖਿਆ ਤੁਹਾਨੂੰ ਲੈਣੀ ਚਾਹੀਦੀ, ਜਿਹੜੇ ਵੀ ਇਹ ਡੇਰੇ ਬਾਬੇ ਖੋਲ ਕੇ ਬੈਠੇ ਹੋਏ ਆ, ਜਿਹੜੇ ਵੀ ਨਕਲੀ ਬਾਬੇ ਬਣ ਕੇ ਲੋਕਾਂ ਦੀ ਲੁੱਟ ਮਾਰ ਕਰ ਰਹੇ ਆ, ਇੱਜ਼ਤਾਂ ਲੁੱਟ ਰਹੇ ਆ, ਉਹਨਾਂ ਸਮਝ ਜਾਣ। ਇਸ ਇਹ ਉਹਨਾਂ ਲਈ ਪ੍ਰਮਾਣ ਹੈ, ਸਮਾਂ ਹੈ ਉਹਨਾਂ ਲਈ ਜਿਹੜੇ ਜੇਲ੍ਹਾਂ 'ਚ ਨਹੀਂ ਗਏ।
ਤੇ ਉਹਨਾਂ ਲਈ ਇਹ ਪ੍ਰਮਾਣ ਹੈ ਪਾਸਟਰ ਬਜਿੰਦਰ, ਜਿਹੜਾ ਆਪਣੇ ਆਪ ਨੂੰ ਬੜਾ ਹੀ ਮਹਾਨ ਸਮਝਦਾ ਸੀ, ਤੇ ਦੇਖੋ ਅੱਜ ਕਿੱਥੇ ਬੈਠਾ, ਉਮਰ ਕੈਦ ਦੀ ਸਜ਼ਾ ਵੀ ਹੋ ਗਈ। ਤੇ ਸੋਚਣ ਵਾਲੀ ਗੱਲ ਹੈ ਕਿ ਧਰਮ ਦੇ ਨਾਂ ਤੇ ਇਹਨਾਂ ਵਰਗੇ ਠੇਕੇਦਾਰ ਜਿਹੜੇ ਨੇ ਆ, ਇਹ ਕੰਮ ਕਰਦੇ ਆ, ਲੋਕ ਇਹਨਾਂ ਪਿੱਛੇ ਲੱਗਦੇ ਕਿਉਂ ਆ? ਅਜੇ ਵੀ ਲੋਕਾਂ ਨੂੰ ਸਮਝ ਨਹੀਂ ਲੱਗਣੀ। ਅਜੇ ਵੀ ਲੋਕ ਇਹਨਾਂ ਪਿੱਛੇ ਤੁਰੇ ਜਾਣਗੇ, ਅਜੇ ਵੀ ਬੀਬੀਆਂ ਡੇਰਿਆਂ 'ਚ ਤੁਰੇ ਜਾਣਗੀਆਂ। ਅੱਗੇ ਨਾਨਕਸਰ ਬਾਬੇ ਲੱਖੇ ਦਾ ਵੀ ਖੁਲਾਸੇ ਬੜੇ ਹੋਏ ਸੀ। ਤੁਸੀਂ ਸੋਚੋ, ਇੰਨੇ ਖੁਲਾਸੇ ਹੋਣ ਤੋਂ ਬਾਅਦ ਵੀ ਦੁਨੀਆ ਕਿਉਂ ਭੇਡਾਂ ਵਾਂਗੂ ਇਹਨਾਂ ਦੇ ਡੇਰਿਆਂ ਤੇ, ਇਹਨਾਂ ਦੇ ਆ ਟਿਕਾਣਿਆਂ ਤੇ ਜਾਂਦੀ ਆ? ਫਿਰ ਇੱਜ਼ਤਾਂ ਲੁੱਟ ਜਾਂਦੀਆਂ ਨੇ, ਫਿਰ ਰੌਲਾ ਪਾਉਂਦੇ ਨੇ। ਆਪਾਂ ਕਹਿੰਦੇ ਆ, ਜਦੋਂ ਤੁਹਾਡੇ ਕੋਲ ਸੋਸ਼ਲ ਮੀਡੀਆ, ਤੁਹਾਡੇ ਕੋਲ ਇੰਨੀ ਨੌਲੇਜ ਹੈ, ਤੁਹਾਡੇ ਕੋਲ ਇੰਨਾ ਸਭ ਕੁਝ ਹੈ, ਸਾਰਾ ਕੁਝ ਤੁਹਾਡੇ ਸਾਹਮਣੇ ਹੁਣ ਖੁੱਲ ਗਿਆ, ਪਰਦੇ ਖੁੱਲ ਗਏ ਆ ਸਾਰੇ। ਪੈਸਿਆਂ ਦੇ ਲਾਲਚ ਚ ਆ ਕੇ ਆਪਣਾ ਧਰਮ ਨਾ ਵੇਚੋ, ਆਪਣਾ ਆਪਣਾ ਜ਼ਮੀਰ ਨਾ ਵੇਚੋ, ਫਿਰ ਇੱਜ਼ਤਾਂ ਵੀ ਵਿਕਣਗੀਆਂ, ਜ਼ਰੂਰ ਵਿਕਣਗੀਆਂ। ਜੇ ਤੁਸੀਂ ਪੈਸੇ ਦੇ ਨਾਂ ਤੇ ਧਰਮ ਦੇ ਅਨੁਸਾਰ, ਮਤਲਬ ਕਿ ਧਰਮ ਦੇ ਉੱਥੇ ਨਾਂ ਤੇ ਤੁਸੀਂ ਵਿਕੋਗੇ। ਤੁਸੀਂ ਜਿਸ ਧਰਮ ਦੇ ਹੋ ਉਹਦੇ 'ਚ ਰਹੋ, ਉਹਦੇ ਅਨੁਸਾਰ ਜੀਓ। ਆਪਾਂ ਐ ਨਹੀਂ ਕਹਿੰਦੇ ਜਿਹੜਾ ਸਿੱਖ ਹੈ ਸਿੱਖ ਬਣਿਆ ਰਹੇ, ਹਿੰਦੂ ਹੈ ਹਿੰਦੂ ਬਣਿਆ ਰਹੇ, ਕ੍ਰਿਸਚਨ ਹੈ ਕ੍ਰਿਸਚਨ ਬਣਿਆ ਰਹੇ, ਪਰ ਪੈਸੇ ਲੈ ਕੇ ਦੂਸਰੇ ਧਰਮ 'ਚ ਕਨਵਰਟ ਹੋਣਾ ਬਹੁਤ ਵੱਡਾ ਗੁਨਾਹ ਵੀ ਹੈ ਔਰ ਉਹਦੀ ਸਜ਼ਾ ਦੇਖੋ ਇਹਨਾਂ ਲੋਕਾਂ ਨੇ ਭੁਗਤੀ। ਮੈਂ ਤੇ ਕਹਿੰਦਾ ਜਿਨ੍ਹਾਂ ਨੇ ਜਿਨ੍ਹਾਂ ਨਾਲ ਬਲਾਤਕਾਰ ਹੋਏ, ਜਿਹੜੀ ਭੈਣ ਨਾਲ ਹੋਏ, ਉਹਨਾਂ ਨੂੰ ਵੀ ਹੁਣ ਸਮਝ ਲੱਗ ਗਈ ਹੋਣੀ ਹੈ ਕਿ ਵੀ ਆ ਇਹੋ ਜਿਹੇ ਭਰਮਾਂ 'ਚ ਸਾਨੂੰ ਆਉਣਾ ਨਹੀਂ ਚਾਹੀਦਾ। ਪਾਸਟਰ ਬਜਿੰਦਰ ਵਰਗਾ ਦੇ ਕਾਤਲ ਬੰਦੇ, ਇਹਨਾਂ ਦਾ ਰਿਕਾਰਡ ਦੋ ਹਜ਼ਾਰ ਬਾਰਾਂ ਤੋਂ ਬਾਅਦ ਵੀ ਇਹਨੇ ਇੱਕ ਫਿਰ ਆਂਦੇ ਬਲਾਤਕਾਰ ਦਾ ਇਹਦੇ ਇਹਨੇ ਕੀਤਾ ਇੱਕ ਲੜਕੀ ਨਾਲ, ਫਿਰ ਉਸ ਤੋਂ ਬਾਅਦ ਦੋ ਹਜ਼ਾਰ ਅਠਾਰਾਂ ਚ ਵੀ ਇਹਦੇ ਤੇ ਇਲਜ਼ਾਮ ਲੱਗੇ, ਫਿਰ ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਇਹਦੇ ਸਾਬਤ ਹੋਏ ਨੇ। ਹਿਸਾਬ ਲਾ ਲਓ ਕਿੰਨਾ ਸਮਾਂ ਲੱਗਾ ਇਹੋ ਜਿਹੇ ਪਾਸਟਰ ਬਜਿੰਦਰ ਨੂੰ। ਇਹਦੀ ਸਜ਼ਾ ਮਿਲਣ ਤੱਕ ਦੇਖ ਲਓ ਕਿੰਨੇ ਸਾਲ ਕੱਢ ਦਿੱਤੇ ਗਏ। ਇਹਨੇ ਅੱਡੇ ਵੀ ਬਣਾਏ ਹੋਏ ਸੀ, ਉਹਨਾਂ ਅੱਡਿਆਂ ਤੇ ਕੀ ਕੁਛ ਕਰਦਾ ਸੀ ਇਹ, ਨਸ਼ੇ ਵੀ ਦਿੰਦਾ ਸੀ, ਇਹ ਬਹੁਤ ਕੁਛ ਇਹਦੇ 'ਚ। ਕਿਉਂਕਿ ਇਹ ਬੰਦੇ ਦਾ ਜਦੋਂ ਹੁਣ ਕੋਰਟ ਦੇ ਵਿੱਚ ਸਭ ਕੁਝ ਸਾਬਤ ਹੋਇਆ ਤਾਂ ਜਾ ਕੇ ਪਤਾ ਲੱਗਾ। ਇਹ ਚੀਜ਼ਾਂ ਹੁੰਦੀਆਂ ਨੇ ਕਿ ਸਾਨੂੰ ਸਮਝਣ ਦੀ ਲੋੜ ਹੈ ਕਿ ਧਰਮ ਦੇ ਨਾਂ ਤੇ ਲੋਕ ਕਿੰਨਾ ਪਖੰਡ ਬਣਾ ਰਹੇ ਆ। ਹੁਣ ਅੱਜ ਬਹੁਤ ਕੁਝ ਹੁਣ ਬਾਕੀ ਆ, ਤੁਸੀਂ ਦੇਖੋ ਹੁਣ ਬਹੁਤ ਕੁਝ ਤੁਸੀਂ ਸੋਸ਼ਲ ਮੀਡੀਆ ਤੇ ਦੇਖ ਰਹੇ ਹੋ, ਕਈ ਬਾਬਿਆਂ ਦਾ ਸਿਸਟਮ। ਤੁਸੀਂ ਹੁਣ ਤੁਹਾਨੂੰ ਕੱਲ ਵੀ ਇੱਕ ਵੀਡੀਓ ਆਪਾਂ ਪਾਈ ਸੀ, ਨਵੇਂ ਟੌਪਿਕ ਤੇ ਬੋਲੇ ਸੀ। ਤੇ ਸਮਝਣ ਦੀ ਲੋੜ ਹੈ ਸਾਡੇ ਲੋਕਾਂ ਨੂੰ, ਸਾਨੂੰ ਸਮਝ ਦੀ ਲੋੜ ਹੈ, ਗਿਆਨ ਦੀ ਲੋੜ ਹੈ, ਸਾਨੂੰ ਪੜ੍ਹਾਈ ਦੀ ਲੋੜ ਹੈ, ਸਾਨੂੰ ਪ੍ਰੋਫੈਸ਼ਨਲੀ ਆਪਣੇ ਕੰਮ 'ਚ ਪਰਫੈਕਟ ਹੋਣ ਦੀ ਲੋੜ ਹੈ। ਇਹਨਾਂ ਬਾਬਿਆਂ ਪਿੱਛੇ ਲੱਗਣ ਦੀ ਲੋੜ ਨਹੀਂ ਔਰ ਸਮਝਣ ਦੀ ਲੋੜ ਹੈ ਸਾਨੂੰ। ਪਾਸਟਰ ਬਰਜਿੰਦਰ ਵਰਗੇ ਇਹ ਪਹਿਲਾਂ ਤਾਂ ਲੋਕਾਂ ਦੇਖ ਤੁਸੀਂ ਇੰਨੇ ਵੀਡੀਓਜ਼ ਪਈਆਂ, ਇੰਨਾ ਕੁਝ ਹੋਇਆ ਤਾਂ ਲੋਕ ਵਿਸ਼ਵਾਸ ਨਹੀਂ ਕਰ ਰਹੇ। ਹੁਣ ਜੇ ਮਤਲਬ ਸਾਡੇ ਵਰਗਾ ਸਿੱਖ ਕੋਈ ਬੋਲਦਾ ਸੀ, ਕਹਿੰਦੇ ਵੀ ਆ ਤੇ ਇਹਨਾਂ ਦਾ ਜਾਣ ਕੇ ਵਿਰੋਧ ਕਰਦੇ ਆ, ਇਹ ਤੇ ਜਾਣ ਕੇ ਇਹਨਾਂ ਤੇ ਉਹਨਾਂ ਦਾ ਵੈਰ ਕੱਢਦੇ ਆ, ਇਹਨਾਂ ਨੂੰ ਇਸ ਧਰਮ ਤੋਂ ਨਫ਼ਰਤ ਆ। ਆਪਾਂ ਤੇ ਪਖੰਡ ਦਾ ਵਿਰੋਧ ਕਰਦੇ ਆ ਤੇ ਕਰਦੇ ਰਹਾਂਗੇ। ਆਪਾਂ ਲੋਕਾਂ ਨੂੰ ਭਰਮਾਉਣ ਵਾਲੇ, ਲੋਕਾਂ ਨੂੰ ਗੁੰਮਰਾਹ ਕਰਨ ਵਾਲੇ ਲੋਕਾਂ ਦਾ ਵਿਰੋਧ ਹਮੇਸ਼ਾ ਕਰਦੇ ਰਹਾਂਗੇ। ਪਰ ਹੁਣ ਤੁਸੀਂ ਹਰਿਆਣੇ ਤੋਂ ਉੱਠ ਕੇ ਇਹ ਬੰਦਾ ਜਾਟ ਫੈਮਿਲੀ ਤੋਂ ਰਿਲੇਟਡ ਸੀ, ਇਹਦੇ ਚ ਇਹ ਨਹੀਂ ਵੀ ਜਾਟ ਮਾੜੇ, ਜਾਟ ਵਾਲਾ ਕੋਈ ਚੱਕਰ ਨਹੀਂ ਆ, ਪਰ ਇਹ ਤਾਂ ਉਸ ਫੈਮਿਲੀ ਤੋਂ ਰਿਲੇਟਡ ਸੀ। ਪਰ ਦੇਖੋ ਤੁਸੀਂ ਕਿੱਦਾਂ ਉਹ ਕਨਵਰਟ ਹੋਇਆ, ਇਸ ਈਸਾਈਅਤ ਦੇ ਵਿੱਚ ਆਇਆ, ਕਾਤਲ ਸੀ, ਦੇਖੋ ਕਿੱਡੀ ਚਾਲ ਖੇਡੀ ਇਹਨੇ। ਕਾਤਲ ਤੂੰ ਕਿੱਦਾਂ ਪ੍ਰੇਅਰ ਕਰਨ ਵਾਲਾ ਚਮਤਕਾਰੀ ਬਾਬਾ ਬਣ ਗਿਆ। ਮੈਂ ਤਾਂ ਕਹਿੰਦਾ ਉਹ ਤੁਸੀਂ ਇਹਦੀ ਵੀਡੀਓ ਦੇਖੇ, ਠੀਕ ਹੋ ਗਈ, ਮੈਂ ਠੀਕ ਹੋ ਗਈ, ਐਵੇਂ ਦੀ ਵੀਡੀਓ ਕੋਈ ਤੁਸੀਂ ਬੱਚੇ ਨੇ ਇੱਕ ਦਿਨ ਦੱਸਿਆ ਵੀ ਸੀ ਬਾਅਦ ਚ ਵੀ ਸਾਨੂੰ ਪੈਸੇ ਦੇ ਕੇ ਇਸ ਪਾਸੇ ਲਾਇਆ ਗਿਆ ਸੀ। ਉਹ ਵੀਡੀਓ ਨੂੰ ਲੋਕਾਂ ਨੇ ਵਿਸ਼ਵਾਸ ਨਹੀਂ ਕੀਤਾ। ਫਿਰ ਮੁੜ ਕੇ ਇੱਕ ਭੈਣ ਨੇ ਜਦ ਨੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ, ਕਾਤਲ, ਇਸ ਗੰਦੇ ਕਾਤਲ ਬਲਾਤਕਾਰੀ, ਕੱਲਾ ਬਲਾਤਕਾਰੀ ਨਾ ਕਹੋ, ਕਾਤਲ ਬਲਾਤਕਾਰੀ ਬੰਦੇ ਨੂੰ ਸਾਬਤ ਕਰਨ ਵਾਸਤੇ ਉਹਨੂੰ ਵਿਚਾਰੇ ਨੂੰ ਸਾਹਮਣੇ ਆਉਣਾ ਪਿਆ ਔਰ ਉਹਨੇ ਤਰਲੇ ਵੀ ਲਏ ਤੁਹਾਡੇ ਲੋਕਾਂ ਦੇ, ਪਰ ਨਹੀਂ ਸਮਝ ਲੱਗੀ। ਫਿਰ ਦੇਖੋ ਹੁਣ ਸਾਬਤ ਹੋਇਆ ਕਿ ਨਹੀਂ। ਪਰ ਇੱਕ ਨਾ ਇੱਕ ਦਿਨ ਘੁੰਨ ਨੂੰ ਇਹ ਨਾ ਪੰਜਾਬ ਨੂੰ ਘੁੰਨ ਵਾਂਗੂ ਖਾਈ ਜਾ ਰਹੇ ਆ। ਇਹ ਪੰਜਾਬ ਦੀ ਧਰਤੀ ਨੂੰ, ਹਰਿਆਣੇ ਦੇ ਲੋਕਾਂ ਨੂੰ ਉਹਨਾਂ ਦੇ ਧਰਮਾਂ ਤੋਂ ਇਹ ਘੁੰਨ ਵਾਂਗੂ ਖਾ ਰਿਹਾ। ਇਹਨਾਂ ਤੇ ਰੋਕ ਲੱਗਣੀ ਚਾਹੀਦੀ। ਮੈਂ ਕਹਿੰਦਾ ਪੰਜਾਬ 'ਚ ਜਿਹੜੇ ਚਮਤਕਾਰ ਦਿਖਾਉਂਦੇ ਨੇ ਨਾ ਇਹ ਬਾਬੇ ਜਿੰਨੇ ਵੀ ਨੇ, ਇਹਨਾਂ ਤੇ ਕਾਨੂੰਨੀ ਕਾਰਵਾਈ ਸਰਕਾਰ ਨੂੰ ਵੀ ਕਰਨੀ ਚਾਹੀਦੀ ਹੈ ਔਰ ਲੋਕਾਂ ਨੂੰ ਵੀ ਸਮਝਣਾ ਚਾਹੀਦਾ। ਮੈਂ ਕਹਿੰਦਾ ਲੋਕ ਪਿੱਛੇ ਹਟ ਜਾਣ ਨਾ, ਇਹਨਾਂ ਦੇ ਚਮਤਕਾਰ ਫੇਲ ਹੋ ਜਾਣਗੇ। ਇਹੋ ਜਿਹੇ ਚਮਤਕਾਰਾਂ ਤੇ ਭਰੋਸਾ ਨਾ ਕਰੋ। ਬਸ ਦੇਖੋ ਸ਼ਰੇਆਮ ਉਹ ਐਡਾ ਕੈਂਸਰ ਵਰਗਾ ਰੋਗ, ਮੈਂ ਖੜੀ ਹੋ ਗਈ, ਏਦਾਂ ਹੋ ਗਈ, ਮਤਲਬ ਕਿ ਕਿੱਦਾਂ ਲੋਕਾਂ ਨੂੰ ਹਨਾ ਕਿੱਦਾਂ ਨਚਾਰ ਬਣਾ ਤੇ ਉਹ ਜਿਹੜੇ ਜਿੰਨਾ ਵੀ ਗਰੁੱਪ ਹੁੰਦਾ ਸੀ ਉਹਨੂੰ ਪੈਸੇ ਦਿੰਦਾ ਸੀ ਇਹਨਾਂ ਜਿਹੜਾ। ਅਜੇ ਹੋਰ ਵੀ ਬੜੇ ਉਹਨਾਂ ਦੇ ਪਾਸਟਰ ਸਾਹਮਣੇ ਆਉਣ ਵਾਲੇ ਜਿਹੜੇ ਜਿਹੜੇ ਇਹੋ ਜਿਹੇ ਗੁਨਾਹ ਕਰ ਰਹੇ ਆ। ਕੋਈ ਨਹੀਂ, ਸਮਾਂ ਹਰ ਚੀਜ਼ ਦਾ ਲੱਗਦਾ ਤੇ ਇੱਕ ਨਾ ਇੱਕ ਦਿਨ ਤੇ ਜ਼ਰੂਰ ਪਾਪ ਦਾ ਘੜਾ ਭਰਦਾ ਔਰ ਫਟਦਾ ਜ਼ਰੂਰ ਹੈ। ਕੋਈ ਇਹ ਸੋਚ ਲੇ ਕਿ ਮੈਂ ਬਚ ਜਾਊਂਗਾ, ਬਚ ਜਾਊਂਗਾ, ਬਚ ਤੁਸੀਂ ਦੁਨੀਆ ਤੋਂ ਬਚ ਸਕਦੇ ਹੋ ਪਰ ਪਰਮਾਤਮਾ ਤੋਂ ਨਹੀਂ ਬਚ ਸਕਦੇ। ਤੁਸੀਂ ਉਹਦੇ ਨਾਂ ਤੇ ਧੰਦਾ ਨਹੀਂ ਕਰ ਸਕਦੇ। ਧੰਦਾ ਥੋੜ੍ਹਾ ਟਾਈਮ ਚੱਲੂਗਾ, ਸਾਲ, ਦੋ ਸਾਲ, ਦਸ ਸਾਲ, ਪੰਜ ਸਾਲ, ਪੰਦਰਾਂ ਸਾਲ। ਆ ਦੇਖ ਲਓ ਕਿੰਨੇ ਸਾਲਾਂ ਦਾ ਧੰਦਾ ਚੱਲਿਆ, ਕਾਤਲ ਤੇ ਮਰਡਰ, ਬਲਾਤਕਾਰੀ ਸਾਰਾ ਕੁਝ ਸੀ। ਆ ਦੇਖੋ ਸਾਬਤ ਹੋ ਗਿਆ। ਤੇ ਆਪਾਂ ਨੂੰ ਸਮਝਣ ਦੀ ਲੋੜ ਹੈ ਕਿ ਇਹਨਾਂ ਜਿਹੇ ਪਾਸਟਰਾਂ, ਚਾਹੇ ਕੋਈ ਵੀ ਕਿਸੇ ਵੀ ਧਰਮ ਦਾ ਠੇਕੇਦਾਰ ਕੋਈ ਵੀ ਹੋਵੇ, ਮੈਂ ਤਾਂ ਕਹਿੰਦਾ ਕਿਸੇ ਵੀ ਧਰਮ 'ਚ ਹੋਵੇ, ਚਾਹੇ ਹਿੰਦੂ 'ਚ ਹੋਵੇ, ਸਿੱਖ 'ਚ ਹੋਵੇ, ਪਖੰਡਵਾਦ ਕਰਨ ਵਾਲੇ ਬਾਬੇ ਦਾ ਨਾ ਤੁਸੀਂ, ਮੈਂ ਕਹਿੰਦਾ ਬਾਇਕਾਟ ਕਰ ਦਿਓਗੇ ਤਾਂ ਤੁਸੀਂ ਕਾਮਯਾਬ ਹੋ ਜਾਓਗੇ। ਤੁਹਾਡੀ ਬੱਚਿਆਂ ਨਾਲ ਬਲਾਤਕਾਰ ਨਹੀਂ ਹੋਣਗੇ, ਸਾਡੀ ਇੱਜ਼ਤ ਸ਼ਾਰ-ਸ਼ਾਰ ਨਹੀਂ ਹੋਊਗੀ। ਇੱਜ਼ਤ ਬਚਾਉਣੀ ਆ ਤਾਂ ਆਪਣੇ ਧਰਮ, ਆਪਣੇ ਘਰ ਬੈਠ ਕੇ ਆਪਣਾ ਰੱਬ ਦਾ ਨਾਮ ਜਪੋ, ਆਪਣੀ ਜੋਬ ਕਰੋ, ਆਪਣਾ ਪਰਿਵਾਰ ਸਾਂਭੋ, ਠੀਕ ਹੈ। ਤੁਹਾਡੇ ਕੋਲ ਹਰ ਚੀਜ਼ ਆਪਣੇ ਧਰਮ ਦੇ ਅਨੁਸਾਰ ਸਾਰਾ ਕੁਝ ਸਭ ਕੁਝ ਆਪਣਾ ਵਿਰਸਾ ਹੈਗਾ, ਤਾਂ ਉਹਨੂੰ ਸਾਂਭੋ। ਪਰ ਇਹਨਾਂ ਚਮਤਕਾਰੀ, ਇਹਨਾਂ ਪਾਸਟਰਾਂ ਪਿੱਛੇ ਲੱਗ ਕੇ ਆਪਣੀ ਜ਼ਿੰਦਗੀ ਨਾ ਖਰਾਬ ਕਰੋ। ਇਹ ਬੰਦੇ ਆਪਣਾ ਧੰਦਾ ਚਲਾਉਂਦੇ ਆ ਔਰ ਉਹਦੇ ਨਾਂ ਤੇ ਕ੍ਰਾਈਮ ਕਰਦੇ ਆ। ਜ਼ਰੂਰ ਇਹਨਾਂ ਦਾ ਵਿਰੋਧ ਵੀ ਕੀਤਾ ਜਾਏ, ਇਹਨਾਂ ਦਾ ਸਮਾਜ 'ਚੋਂ ਬਾਈਕਾਟ ਵੀ ਕੀਤਾ ਜਾਏ ਔਰ ਸਾਡੇ ਸਮਾਜ ਨੂੰ ਸਮਝਣ ਦੀ ਲੋੜ ਹੈ। ਤਾਂ ਆਪਾਂ ਦੇ ਇੱਕ ਮੈਸੇਜ ਤੁਹਾਡੇ ਲਈ ਲੈ ਕੇ ਆਏ ਸੀ ਵੀ ਪਾਸਟਰ ਬਜਿੰਦਰ ਕੀ ਸੀ, ਠੀਕ ਹੈ। ਬਾਅਦ ਚ ਤਰਲੇ ਲੈਂਦਾ ਸੀ, ਹੁਣ ਕੀ ਬਣਿਆ ਹਨਾ। ਇਵੇਂ ਹੋਣਾ, ਇਹ ਸਮਾਂ ਸਭ ਦਾ ਆਉਣਾ। ਜਿਹੜੇ ਅਜੇ ਬੈਠੇ ਨੇ ਲਾਈਨ 'ਚ ਲੱਗੇ ਆ, ਉਹਨਾਂ ਦਾ ਸਮਾਂ ਵੀ ਆਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।